ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਥਾਂਦੇ ਵਾਲਾ ਖੜੇ ਹੋਏ ਆ। ਇਸ ਤੋਂ ਪਹਿਲਾਂ ਲਵਾਣੇ ਵਾਲੀ ਪਿੰਡ ਵਿਖੇ ਆ ਜਿਹੜਾ ਉਹ ਕਿਸਾਨਾਂ ਦੀ ਵੱਡੇ ਪੱਧਰ ਦੇ ਉੱਤੇ ਗ੍ਰਿਫਤਾਰੀ ਹੋਈ ਅਤੇ ਧੱਕੇ ਨਾਲ ਉਸ ਪਿੰਡ ਦੇ ਵਿੱਚ ਬੀਜੇਪੀ ਨੇ ਰੈਲੀ ਕੀਤੀ। ਤੁਹਾਨੂੰ ਇਹ ਵੀ ਦੱਸ ਦਈਏ ਕਿ ਉਸ ਪਿੰਡ ਦੇ ਵਿੱਚ ਉਸ ਪਿੰਡ ਦੀ ਰੈਲੀ ਦੇ ਦੌਰਾਨ ਸਿਰਫ ਚਾਰ ਕੁ ਬੰਦੇ ਆਏ ਸੀਗੇ, ਬਾਕੀ ਜਿੰਨੇ ਵੀ ਸੀਗੇ ਸਾਰੇ ਦੇ ਸਾਰੇ ਬਾਹਰਲੇ ਪਿੰਡਾਂ ਦੇ ਸੀਗੇ। ਇਸ ਦੀ ਰਿਪੋਰਟ ਵੀ ਹੈ ਜਿਹੜੀ ਤੁਸੀਂ ਸਾਡੇ ਪੇਜ ਤੋਂ ਆ ਜਿਹੜਾ ਉਹ ਦੇਖ ਸਕਦੇ ਹੋ। ਆ ਹੁਣ ਅਸੀਂ ਥਾਂਦੇ ਵਾਲਾ ਖੜੇ ਹੋਏ ਆ, ਇੱਥੇ ਵੀ ਕਿਸਾਨਾਂ ਵੱਲੋਂ ਆ ਜਿਹੜਾ ਉਹ ਤਿਆਰੀ ਕੀਤੀ ਜਾ ਰਹੀ ਆ ਵਿਰੋਧ ਕਰਨ ਦੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਲਵਾਣੇ ਵਾਲੀ ਆ ਜਿਹੜੀ ਉਹ ਗ੍ਰਿਫਤਾਰੀ ਹੋਈ ਆ, ਕਈ ਥਾਵਾਂ ਦੇ ਉੱਤੇ ਲਗਾਤਾਰ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਹੋ ਰਹੀਆਂ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਮੈਂ ਕਿਰਤੀ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਹਾਂ। ਅਸੀਂ ਲਗਾਤਾਰ ਦਿੱਲੀ ਦੇ ਵਿੱਚ ਇੱਕ ਸਾਲ ਤੇ ਡੇਢ ਮਹੀਨਾ ਲੜੇ ਹਾਂ। ਉੱਥੇ ਜਿਹੜਾ ਸੀਗਾ ਸਾਡੇ ਸਾਢੇ ਸੱਤ ਸੌ ਜਿਹੜੇ ਸ਼ਹੀ ਜਵਾਨ ਸ਼ਹੀਦ ਹੋਏ। ਨਾਲ ਉੱਥੇ ਜਿਹੜਾ ਸੀਗਾ ਅਜੇ ਮਿਸ਼ਰਾ ਟੈਣੀ ਵੱਲੋਂ ਲਖੀਮਪੁਰ ਖੀਰੀ ਦੇ ਵਿੱਚ ਬਿਲਕੁਲ ਸ਼ਾਂਤਮਈ ਜਿਹੜਾ ਸੀ ਆਪਦਾ ਪ੍ਰਦਰਸ਼ਨ ਕਰਕੇ ਵਾਪਸ ਜਾ ਰਹੇ ਕਿਸਾਨਾਂ ਦੇ ਉੱਤੇ ਉਹਨਾਂ ਨੇ ਜਿਹੜੀਆਂ ਗੱਡੀਆਂ ਚੜਾਈਆਂ। ਅਜੇ ਮਿਸ਼ਰਾ ਟੈਣੀ ਹੈ ਜਿਹੜਾ ਉਹ ਹਲੇ ਵੀ ਬਾਹਰ ਫਿਰਦਾ ਔਰ ਉਹਨੂੰ ਟਿਕਟ ਦਿੱਤੀ ਗਈ ਹੈ ਭਾਜਪਾ ਦੀ। ਅੱਜ ਜਿਹੜੀ ਤੁਸੀਂ ਗੱਲ ਕਰਦੇ ਹੋ ਗ੍ਰਿਫਤਾਰੀ ਦੀ, ਸਾਡੀਆਂ ਗ੍ਰਿਫਤਾਰੀਆਂ ਰੋਜ਼ ਹੀ ਹੁੰਦੀਆਂ ਰਹਿੰਦੀਆਂ। ਅਸੀਂ ਜਦੋਂ ਘਰਾਂ ਤੋਂ ਤੁਰਦੇ ਆਂ, ਸਿਰ ਤੇ ਖੱਫਣ ਬੰਨ੍ਹ ਕੇ ਤੁਰਦੇ ਹਾਂ ਔਰ ਘਰਦਿਆਂ ਨੂੰ ਇਹ ਕਹਿ ਕੇ ਤੁਰਦੇ ਹਾਂ ਕਿ ਸਾਡਾ ਆਟਾ ਆਇਆਂ ਤੋਂ ਗੁੰਨਿਓ, ਜੇ ਅਸੀਂ ਵਾਪਸ ਆ ਗਏ ਤਾਂ ਆਟੇ 'ਚ ਪਾਣੀ ਪਾ ਲਿਓ, ਨਹੀਂ ਤਾਂ ਨਹੀਂ। ਇਸ ਤਰ੍ਹਾਂ ਦੀਆਂ ਗ੍ਰਿਫਤਾਰੀਆਂ ਜਿਹੜੀਆਂ ਉਹਨਾਂ ਤੋਂ ਸਾਨੂੰ ਕੋਈ ਡਰ ਨਹੀਂ। ਦੂਜੀ ਗੱਲ ਹੈ, ਜਿਵੇਂ ਉਹ ਭੌਂਕਾ ਹੈਗਾ ਇਹਨਾਂ ਦਾ ਨਵਾਂ ਪੈਦਾ ਹੋਇਆ, ਫਰੀਦਕੋਟ ਤੋਂ ਖੜਾ ਹੈਗਾ ਹੰਸਰਾਜ ਹੰਸ, ਵਾਰੀ ਵਾਰੀ ਉਹ ਆਪਣੇ ਬਿਆਨ ਬਦਲ ਰਿਹਾ। ਕਦੇ ਜਦੋਂ ਉਹਨੂੰ ਪੁੱਛਦੇ ਹੈ ਵੀ ਤੂੰ ਮਜ਼ਦੂਰਾਂ ਦਾ ਹਾਮੀ ਹੈ, ਤੂੰ ਦੱਸ ਵੀ ਮਜ਼ਦੂਰਾਂ ਦੀ ਦਿਹਾੜੀ ਕਿੰਨੀ ਹੈ, ਤਾਂ ਉਹ ਜਵਾਬ ਦਿੰਦਾ, ਕਹਿੰਦਾ ਮੈਂ ਕਿਹੜਾ ਕਲਰਕ ਲੱਗਿਆ। ਜਿਹੜਾ ਬੰਦਾ ਐਮਪੀ ਖੜਾ ਹੋਇਆ ਉਹਨੂੰ ਥੋੜ੍ਹੀ ਬਹੁਤੀ ਨੌਲੇਜ ਤਾਂ ਚਾਹੀਦੀ ਹੈ ਨਾ ਹੁਣ ਉਹ ਗੱਲ ਕਰ ਰਹੇ ਆ ਵੀ ਜਿਹੜਾ ਹੈਗਾ ਵੀ ਇਹ ਕਿਸਾਨ ਸੋਚ ਰਹੇ ਆ ਗਰੀਬਾਂ ਦਾ ਬੱਚਾ ਪਾਰਲੀਮੈਂਟ 'ਚ ਜਾਊਗਾ, ਉੱਥੇ ਜਾ ਕੇ ਜ਼ਮੀਨਾਂ ਵੰਡੂਗਾ।
ਜੀ।
ਅਸੀਂ ਤਾਂ ਪਹਿਲਾਂ ਹੀ ਜ਼ਮੀਨਾਂ ਵੰਡਣ ਦੇ ਹੱਕ 'ਚ ਹੈ। ਜ਼ਮੀਨਾਂ ਜੇ ਵੰਡੀਆਂ ਗਈਆਂ ਤੇ ਸਾਨੂੰ ਹੋਰ ਜ਼ਮੀਨਾਂ ਮਿਲਣਗੀਆਂ, ਕਿਉਂਕਿ ਸਾਰੇ ਜਿਹੜਾ ਸਿਸਟਮ ਸਾਰਿਆਂ ਨੂੰ ਸਤਾਰਾਂ ਸਤਾਰਾਂ ਏਕੜ ਮਿਲਣੀ ਹੈਗੀ। ਸਾਡੇ ਕੋਲੇ ਕਿਹੜੀਆਂ ਜ਼ਮੀਨਾਂ? ਕਿਸੇ ਕੋਲ ਤਿੰਨ ਕਿੱਲੇ ਹੈ, ਕਿਸੇ ਕੋਲ ਚਾਰ ਕਿੱਲੇ ਹੈ। ਜ਼ਮੀਨਾਂ ਨਰਸਿਮਹਾ ਰਾਓ ਵਰਗਿਆਂ ਕੋਲੇ ਤੇਰਾਂ ਰੇਲਵੇ ਸਟੇਸ਼ਨ ਆ ਉਹਦੀ ਜ਼ਮੀਨ ਦੇ ਵਿੱਚ, ਉਹ ਵੰਡਣ ਦੀ ਗੱਲ ਕਰ ਰਹੇ ਹਾਂ ਅਸੀਂ ਔਰ ਦੇਣੀ ਕਿਹਨੂੰ ਹੈ?
ਜੀ।
ਸਾਡੇ ਸਾਥੀਆਂ ਨੂੰ, ਇਹਨਾਂ ਨੂੰ ਹੀ, ਮਜ਼ਦੂਰਾਂ ਨੂੰ, ਛੋਟੇ ਕਿਸਾਨਾਂ ਨੂੰ, ਉਹਨਾਂ ਨੂੰ ਦੇਣ ਵਾਸਤੇ ਅਸੀਂ ਤਾਂ ਪਹਿਲਾਂ ਤੋਂ ਵੰਡ ਕਰ ਰਹੇ ਹਾਂ।
ਅੱਛਾ, ਇਹ ਕਿਸਾਨ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਵੀ ਜੋ ਲੈਂਡ ਸੀਲਿੰਗ ਐਕਟ ਹੈ ਇਸ ਦਾ ਤੁਸੀਂ ਸਮਰਥਨ ਕਰਦੇ ਹੋ?
ਬਿਲਕੁਲ ਹਾਂ, ਅਸੀਂ ਅਸੀਂ ਤਾਂ ਲੜਾਈ ਲੜ ਰਹੇ ਹਾਂ ਰੋਜ਼ ਵੀ ਲੈਂਡ ਸੀਲਿੰਗ ਹੋਣੀ ਚਾਹੀਦੀ ਹੈ ਔਰ ਜਿਹੜਾ ਹੈਗਾ ਇਹਦਾ ਗਰੀਬਾਂ ਦੇ ਵਿੱਚ ਜਿਹੜਾ ਹੈਗਾ ਉਹ ਵੰਡ ਹੋਣੀ ਚਾਹੀਦੀ ਹੈ ਜਿਨ੍ਹਾਂ ਕੋਲੇ ਘੱਟ ਜ਼ਮੀਨ ਹੈਗੀ। ਸਾਨੂੰ ਇਹ ਕੋਈ ਡਰ ਨਹੀਂ, ਸਾਡੀ ਜ਼ਮੀਨ ਤਾਂ ਵੰਡੀ ਨਹੀਂ ਜਾਣੀ, ਸਾਡੇ ਕੋਲ ਜ਼ਮੀਨ ਹੈ ਹੀ ਕਿਹੜੀ? ਅਸੀਂ ਤਾਂ ਹੋਰ ਉਹਨਾਂ ਜ਼ਮੀਨਾਂ ਨੂੰ ਦੀ ਵੰਡ ਕਰਨ ਵਾਸਤੇ ਪਹਿਲਾਂ ਹੀ ਤਿਆਰ ਹਾਂ, ਜਿਹੜਾ ਇਹ ਭੌਂਕਾ ਇਹਨਾਂ ਦਾ ਕਰੀ ਜਾਂਦਾ ਹੈਗਾ।
ਅੱਛਾ, ਪੰਜਾਬ ਦੇ ਵਿੱਚ ਇੱਕ ਨਵਾਂ ਮਾਹੌਲ ਆ ਜਿਹੜਾ ਦੇਖਣ ਨੂੰ ਮਿਲ ਰਿਹਾ ਹੈਗਾ ਹੰਸਰਾਜ ਦੇ ਬਿਆਨਾਂ ਦੇ ਨਾਲ, ਜੱਟ ਵਰਸਸ ਦਲਿਤ ਬਣਾਇਆ ਜਾ ਰਿਹਾ ਹੈਗਾ, ਕਿਸਾਨ ਵਰਸਸ ਮਜ਼ਦੂਰ ਬਣਾਇਆ ਜਾ ਰਿਹਾ ਹੈਗਾ। ਭਾਜਪਾ ਦੀਆਂ ਰੈਲੀਆਂ ਦੇ ਵਿੱਚ ਕੁਛ ਕੁ ਪੱਧਰ ਦੇ ਉੱਤੇ ਮਜ਼ਦੂਰ ਜਾ ਰਹੇ ਹੈਗੇ ਆ, ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਕਿਸਾਨ ਜਥੇਬੰਦੀਆਂ ਵੱਲੋਂ ਕਿਤੇ ਜ਼ਿਆਦਾ ਵਿਰੋਧ ਕਰਨ ਦੀ ਵਜ੍ਹਾ ਕਰਕੇ ਮਜ਼ਦੂਰਾਂ ਨੂੰ ਇਹ ਲੱਗਦਾ ਵੀ ਉਹ ਸਾਡੀ ਗੱਲ ਕਰਦੇ ਹੈਗੇ?
ਨਹੀਂ ਦੇਖੋ, ਮਜ਼ਦੂਰਾਂ ਨੂੰ ਕਿਤੇ ਨਾ ਕਿਤੇ ਇਹ ਲੱਗ ਸਕਦਾ, ਪਰ ਅੱਜ ਤੱਕ ਜਿਹੜਾ ਹੈਗਾ ਮਜ਼ਦੂਰਾਂ ਦੇ ਨਾਲ ਸਾਡਾ ਨੌ ਮਾਸ ਦਾ ਰਿਸ਼ਤਾ ਰਿਹਾ।
ਜੀ।
ਉਹ ਸਾਡਿਆਂ ਬਜ਼ੁਰਗਾਂ ਨੂੰ ਸਾਨੂੰ ਚਾਚੇ ਤਾਏ ਕਹਿੰਦੇ ਆ, ਅਸੀਂ ਉਹਨਾਂ ਨੂੰ ਚਾਚੇ ਤਾਏ, ਭੂਆ ਫੁੱਫੜ, ਸਾਰਾ ਉਹ ਮਤਲਬ ਸਾਡੇ ਹੈਗੇ ਜਿਹੜਾ ਰਿਸ਼ਤੇ ਹੈਗੇ ਪਹਿਲਾਂ ਦੇ। ਹੁਣ ਜਿਹੜੀ ਭਾਜਪਾ ਹੈ, ਇਹ ਹੁਣ ਕਹਿੰਦੇ ਵੀ ਅਸੀਂ ਮਜ਼ਦੂਰਾਂ ਦੇ ਹਾਮੀ ਹੈ। ਗੁਜਰਾਤ ਦੇ ਵਿੱਚ ਉਹ ਲੜਕੀ ਜਿਹਦੇ ਨਾਂ ਲੈ ਕੇ ਦੱਸ ਕੇ ਗਿਆ ਬਿਲਕਿਸ ਬਾਨੋ, ਉਹਦਾ ਗਿਆਰਾਂ ਜਾਣਿਆਂ ਨੇ ਸ਼ਰੇਆਮ ਜਿਹੜਾ ਸੀਗਾ ਉਹ ਵਿਰੋਧ ਕੀਤਾ, ਉਹਨਾਂ ਦਾ ਸ਼ਰੇਆਮ ਵਿਰੋਧ ਕੀਤਾ ਤੇ ਉਹਨਾਂ ਨੇ ਕਿਹਾ, ਮਤਲਬ ਜਿਹੜੇ ਉਹਨਾਂ ਦੇ ਦੋਖੀ ਸੀਗੇ, ਜਿਨ੍ਹਾਂ ਦੇ ਨਾਲ ਉਹ ਗਿਆਰਾਂ ਜਣਿਆਂ ਨੇ ਬਲਾਤਕਾਰ ਕੀਤਾ ਸੀਗਾ, ਉਹਨਾਂ ਨੂੰ ਬਾਹਰ ਆਉਣ ਤੇ।